ਜੰਮੂ ਤੋਂ ਸੰਗਰੂਰ ਜਾ ਰਿਹਾ ਸੇਬਾਂ ਨਾਲ ਭਰਿਆ ਟਰੱਕ JK02AK 3495 ਬੀਤੀ ਰਾਤ ਫਿਲੌਰ ਨੇੜੇ ਪਿੰਡ ਖਹਿਰਾ ਦੇ ਫਲਾਈਓਵਰ ਤੋਂ ਬੇਕਾਬੂ ਹੋ ਕੇ ਹੇਠਾਂ ਡਿੱਗ ਪਿਆ, ਜਿਸ ਕਾਰਨ ਟਰੱਕ ਵਿੱਚ ਸਵਾਰ ਦੋ ਵਿਅਕਤੀ ਜ਼ਖਮੀ ਹੋ ਗਏ, ਪਰ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਟਰੱਕ ਅਤੇ ਲੱਦੇ ਹੋਏ ਸੇਬਾਂ ਨੂੰ ਨੁਕਸਾਨ ਪੁੱਜਾ। ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਜਸਵਿੰਦਰ ਸਿੰਘ ਆਪਣੇ ਸਾਥੀਆਂ ਨਾਲ ਮੌਕੇ ਤੇ ਪੁੱਜੇ ਅਤੇ ਜ਼ਖਮੀਆਂ ਨੂੰ ਟਰੱਕ 'ਚੋਂ ਬਾਹਰ ਕੱਢ ਕੇ ਮੁੱਢਲੀ ਸਹਾਇਤਾ ਦਵਾਈ। ਟਰੱਕ ਚਾਲਕ ਮੌਕੇ ਤੋਂ ਫਰਾਰ ਹੋਇਆ ਦੱਸਿਆ ਜਾ ਰਿਹਾ ਹੈ। ਥਾਣਾ ਫਿਲੌਰ ਦੇ ਥਾਣੇਦਾਰ ਸੁਭਾਸ਼ ਚੰਦਰ ਨੇ ਦੱਸਿਆ ਕਿ ਹਾਦਸੇ ਦੇ ਕਾਰਨਾਂ ਦਾ ਪਤਾ ਕਰਾਉਣ ਦੇ ਯਤਨ ਜਾਰੀ ਹਨ।
ਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸਰਦਾਰ ਤੇਜਿੰਦਰ ਸਿੰਘ ਸੀ।
ਕੀ ਹੋਇਆ ਭਾਜੀ?
ਸਰ, ਸਾਡਾ ਟਰੱਕ ਜੰਮੂ ਤੋਂ ਜਾ ਰਿਹਾ ਸੀ, ਇੱਥੇ ਸੇਬ ਭਰਿਆ ਸੀ, ਸੰਗਰੂਰ ਜਾ ਰਹੇ ਸੀ ਸੇਬ ਲੈ ਕੇ ਭਾਜੀ।
ਠੀਕ ਹੈ।
ਅਚਾਨਕ ਘਟਨਾ ਵਾਪਰ ਗਈ ਕੁਛ ਨੀਂਦ ਆਉਣ ਕਾਰਨ ਤੇ ਸਾਡਾ ਟਰੱਕ ਉਥੋਂ।
ਜਿਹੜੇ ਆਪਣੇ ਡਰਾਈਵਰ ਸੀ ਉਹ ਠੀਕ ਆ?
ਹਾਂ, ਡਰਾਈਵਰ ਠੀਕ ਹੈ। ਪੁਲਿਸ ਪ੍ਰਸ਼ਾਸਨ ਨੇ ਸਾਡੀ ਬਹੁਤ ਮਦਦ ਕੀਤੀ ਹੈ ਭਾਜੀ। ਹਾਂਜੀ, ਹਾਂਜੀ ਭਾਜੀ।
ਕੀ ਲੱਦਿਆ ਸੀਗਾ?
ਸੇਬ ਭਰੇ ਸੀ ਭਾਜੀ।
ਭਾਜੀ, ਇੱਕ ਹਾਈਵੇ ਤੇ ਟਰੱਕ ਫਲਾਈਓਵਰ ਤੋਂ ਥੱਲੇ ਆ ਗਿਆ, ਕੀ ਲੱਗਦਾ ਹੈ? ਤੁਸੀਂ ਮੌਕੇ ਤੇ ਆਏ ਆ, ਕੀ?
ਅਸੀਂ ਸਵੇਰੇ ਸਾਡੀ ਜਿਹੜੀ ਮੇਰੇ ਤੋਂ ਪਹਿਲਾਂ ਟੀਮ ਸੀਗੀ, ਉਹ ਦੌਰਾਨੇ ਗਸ਼ਤ ਉਹਨਾਂ ਨੇ ਦੇਖਿਆ ਵੀ ਟਰੱਕ ਜਿਹੜਾ ਹੈ ਫਲਾਈਓਵਰ ਤੋਂ ਥੱਲੇ ਗਿਰਿਆ ਹੋਇਆ ਸੀ। ਉਹਨਾਂ ਨੇ ਮੌਕੇ ਤੇ ਇਹਨਾਂ ਨੂੰ ਫਸਟ ਏਡ ਦਿੱਤੀ, ਇਹਨਾਂ ਦੇ ਮਾਲਕਾਂ ਨਾਲ ਸੰਪਰਕ ਕੀਤਾ, ਜਿਹੜੇ ਕਿ ਮਾਲਕ ਵੀ ਪਹੁੰਚ ਚੁੱਕੇ ਆ ਤੇ ਬਾਕੀ ਅਗਲੇਰੀ ਕਾਰਵਾਈ ਜਿਹੜੀ ਆ ਉਹ।
ਇਹ ਕਿੱਧਰੋਂ ਕਿੱਧਰ ਜਾ ਰਿਹਾ ਸੀ?
ਇਹ ਜੰਮੂ ਤੋਂ ਕਿੱਥੇ ਜਾ ਰਿਹਾ? ਸੰਗਰੂਰ, ਜੰਮੂ ਤੋਂ ਸੰਗਰੂਰ ਜਾ ਰਿਹਾ ਸੀ।
ਸੰਗਰੂਰ ਜਾ ਰਿਹਾ ਸੀ।
ਹਾਂਜੀ।
ਕੀ ਸੀ ਇਹਦੇ ਚ ਲੱਦਿਆ?
ਸੇਬ ਲੱਦੇ ਹੋਇਆ।
ਸੇਬ ਲੱਦਿਆ ਕਿ ਜਿਹੜੇ ਬੰਦੇ ਡਰਾਈਵਰ ਹੈ ਜਾਂ ਕੰਡਕਟਰ ਹੈ, ਉਹ ਠੀਕ ਹੈ?
ਬਿਲਕੁਲ ਠੀਕ ਆ ਜੀ, ਉਹਨਾਂ ਦੀ ਮਾੜੀ ਮੋਟੀ ਸੱਟਾਂ ਚੋਟਾਂ ਸੀਗੀਆਂ, ਉਹਨਾਂ ਨੂੰ ਹਾਂ, ਫਸਟ ਏਡ ਦਿੱਤੀ।
ਫਸਟ ਦੇ ਦੇਤੀ?
ਨੀਂਦ ਆਉਣ ਕਾਰਨ ਇਹ ਹਾਦਸਾ ਵਾਪਰਿਆ।
ਜੰਮੂ ਤੋਂ ਸੰਗਰੂਰ ਜਾ ਰਿਹਾ ਸੇਬਾਂ ਨਾਲ ਭਰਿਆ ਟਰੱਕ JK02AK 3495 ਬੀਤੀ ਰਾਤ ਫਿਲੌਰ ਨੇੜੇ ਪਿੰਡ ਖਹਿਰਾ ਦੇ ਫਲਾਈਓਵਰ ਤੋਂ ਬੇਕਾਬੂ ਹੋ ਕੇ ਹੇਠਾਂ ਡਿੱਗ ਪਿਆ, ਜਿਸ ਕਾਰਨ ਟਰੱਕ ਵਿੱਚ ਸਵਾਰ ਦੋ ਵਿਅਕਤੀ ਜ਼ਖਮੀ ਹੋ ਗਏ, ਪਰ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਟਰੱਕ ਅਤੇ ਲੱਦੇ ਹੋਏ ਸੇਬਾਂ ਨੂੰ ਨੁਕਸਾਨ ਪੁੱਜਾ। ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਜਸਵਿੰਦਰ ਸਿੰਘ ਆਪਣੇ ਸਾਥੀਆਂ ਨਾਲ ਮੌਕੇ ਤੇ ਪੁੱਜੇ ਅਤੇ ਜ਼ਖਮੀਆਂ ਨੂੰ ਟਰੱਕ 'ਚੋਂ ਬਾਹਰ ਕੱਢ ਕੇ ਮੁੱਢਲੀ ਸਹਾਇਤਾ ਦਵਾਈ। ਟਰੱਕ ਚਾਲਕ ਮੌਕੇ ਤੋਂ ਫਰਾਰ ਹੋਇਆ ਦੱਸਿਆ ਜਾ ਰਿਹਾ ਹੈ। ਥਾਣਾ ਫਿਲੌਰ ਦੇ ਥਾਣੇਦਾਰ ਸੁਭਾਸ਼ ਚੰਦਰ ਨੇ ਦੱਸਿਆ ਕਿ ਹਾਦਸੇ ਦੇ ਕਾਰਨਾਂ ਦਾ ਪਤਾ ਕਰਾਉਣ ਦੇ ਯਤਨ ਜਾਰੀ ਹਨ।
ਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸਰਦਾਰ ਤੇਜਿੰਦਰ ਸਿੰਘ ਸੀ।
ਕੀ ਹੋਇਆ ਭਾਜੀ?
ਸਰ, ਸਾਡਾ ਟਰੱਕ ਜੰਮੂ ਤੋਂ ਜਾ ਰਿਹਾ ਸੀ, ਇੱਥੇ ਸੇਬ ਭਰਿਆ ਸੀ, ਸੰਗਰੂਰ ਜਾ ਰਹੇ ਸੀ ਸੇਬ ਲੈ ਕੇ ਭਾਜੀ।
ਠੀਕ ਹੈ।
ਅਚਾਨਕ ਘਟਨਾ ਵਾਪਰ ਗਈ ਕੁਛ ਨੀਂਦ ਆਉਣ ਕਾਰਨ ਤੇ ਸਾਡਾ ਟਰੱਕ ਉਥੋਂ।
ਜਿਹੜੇ ਆਪਣੇ ਡਰਾਈਵਰ ਸੀ ਉਹ ਠੀਕ ਆ?
ਹਾਂ, ਡਰਾਈਵਰ ਠੀਕ ਹੈ। ਪੁਲਿਸ ਪ੍ਰਸ਼ਾਸਨ ਨੇ ਸਾਡੀ ਬਹੁਤ ਮਦਦ ਕੀਤੀ ਹੈ ਭਾਜੀ। ਹਾਂਜੀ, ਹਾਂਜੀ ਭਾਜੀ।
ਕੀ ਲੱਦਿਆ ਸੀਗਾ?
ਸੇਬ ਭਰੇ ਸੀ ਭਾਜੀ।
ਭਾਜੀ, ਇੱਕ ਹਾਈਵੇ ਤੇ ਟਰੱਕ ਫਲਾਈਓਵਰ ਤੋਂ ਥੱਲੇ ਆ ਗਿਆ, ਕੀ ਲੱਗਦਾ ਹੈ? ਤੁਸੀਂ ਮੌਕੇ ਤੇ ਆਏ ਆ, ਕੀ?
ਅਸੀਂ ਸਵੇਰੇ ਸਾਡੀ ਜਿਹੜੀ ਮੇਰੇ ਤੋਂ ਪਹਿਲਾਂ ਟੀਮ ਸੀਗੀ, ਉਹ ਦੌਰਾਨੇ ਗਸ਼ਤ ਉਹਨਾਂ ਨੇ ਦੇਖਿਆ ਵੀ ਟਰੱਕ ਜਿਹੜਾ ਹੈ ਫਲਾਈਓਵਰ ਤੋਂ ਥੱਲੇ ਗਿਰਿਆ ਹੋਇਆ ਸੀ। ਉਹਨਾਂ ਨੇ ਮੌਕੇ ਤੇ ਇਹਨਾਂ ਨੂੰ ਫਸਟ ਏਡ ਦਿੱਤੀ, ਇਹਨਾਂ ਦੇ ਮਾਲਕਾਂ ਨਾਲ ਸੰਪਰਕ ਕੀਤਾ, ਜਿਹੜੇ ਕਿ ਮਾਲਕ ਵੀ ਪਹੁੰਚ ਚੁੱਕੇ ਆ ਤੇ ਬਾਕੀ ਅਗਲੇਰੀ ਕਾਰਵਾਈ ਜਿਹੜੀ ਆ ਉਹ।
ਇਹ ਕਿੱਧਰੋਂ ਕਿੱਧਰ ਜਾ ਰਿਹਾ ਸੀ?
ਇਹ ਜੰਮੂ ਤੋਂ ਕਿੱਥੇ ਜਾ ਰਿਹਾ? ਸੰਗਰੂਰ, ਜੰਮੂ ਤੋਂ ਸੰਗਰੂਰ ਜਾ ਰਿਹਾ ਸੀ।
ਸੰਗਰੂਰ ਜਾ ਰਿਹਾ ਸੀ।
ਹਾਂਜੀ।
ਕੀ ਸੀ ਇਹਦੇ ਚ ਲੱਦਿਆ?
ਸੇਬ ਲੱਦੇ ਹੋਇਆ।
ਇਹ ਲੱਦਿਆ ਕਿ ਜਿਹੜੇ ਬੰਦੇ ਡਰਾਈਵਰ ਹੈ ਜਾਂ ਕੰਡਕਟਰ ਹੈ, ਉਹ ਠੀਕ ਹੈ?
ਬਿਲਕੁਲ ਠੀਕ ਆ ਜੀ, ਉਹਨਾਂ ਦੀ ਮਾੜੀ ਮੋਟੀ ਸੱਟਾਂ ਚੋਟਾਂ ਸੀਗੀਆਂ ਉਹਨਾਂ ਨੂੰ।
ਫਸਟ ਦੇ ਦੇਤੀ?
ਹਾਂ, ਫਸਟ ਏਡ ਦਿੱਤੀ। ਨੀਂਦ ਆਉਣ ਕਾਰਨ ਇਹ ਹਾਦਸਾ ਵਾਪਰਿਆ।